ਮਕਸਦ ਨਾਲ ਰੱਖੀਏ ਤੇ ਕੀ ਮੈਂ ਮੈਸੇਜ ਦੇਣਾ ਚਾਹੁੰਦੇ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਲਈ ਤਰਨਤਾਰਨ ਪੁਲਿਸ ਵੱਲੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਉਹਨਾਂ ਟਰੈਵਲ ਏਜੰਟਸ ਨੂੰ ਜਿਹੜੇ ਕਿ ਬਿਨਾ ਲਾਇਸੈਂਸ ਤੋਂ ਠੱਗੀ ਠੋਰੀ ਮਾਰਦੇ ਪਏ ਨੇ ਤੇ ਜਿਹੜੇ ਸਿੱਧੇ ਸਾਦੇ ਨੌਜਵਾਨ ਨੇ ਉਹਨਾਂ ਕੋਲੋਂ ਲੱਖਾਂ ਰੁਪਈਆ ਠੱਗ ਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੇ ਉੱਤੇ ਦੇ ਐਵਸ ਦੇ ਵਿੱਚ ਉਹਨਾਂ ਨਾਲ ਠੱਗੀ ਮਾਰ ਰਹੇ ਨੇ ਔਰ ਜ਼ਿਆਦਾ ਬਹੁਤ ਜ਼ਿਆਦਾ ਲੁੱਟ ਮਚਾਈ ਹੈ ਇਹਨਾਂ ਨੇ ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹੈਗੇ ਆ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਪੁਲਿਸ ਵੱਲੋਂ 5 ਐਫਆਈਆਰਜ਼ ਦਰਜ ਹੋਈਆਂ ਨੇ ਟਰੈਵਲ ਏਜੰਟਸ ਦੇ ਖਿਲਾਫ ਜਿਨ੍ਹਾਂ ਨੂੰ ਕਿ ਅਸੀਂ ਤਸਪੀਸ਼ ਦੌਰਾਨ ਅਸੀਂ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਵੀ ਪਹੁੰਚ ਗਏ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਸਲਾਖਾਂ ਦੇ ਪਿੱਛੇ ਦਵਾਂਗੇ ਤਾਂ ਇਸ ਪ੍ਰੈਸ ਕਾਨਫਰੰਸ ਦਾ ਹੀ ਇਹ ਮੈਸੇਜ ਹੈ ਕਿ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ ਭੋਲੇ-ਭਾਲੇ ਨੌਜਵਾਨਾਂ ਨੂੰ ਬਾਹਰ ਦੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਯੂਐਸ ਭੇਜ ਦਾਂਗੇ ਇੰਗਲੈਂਡ ਭੇਜ ਦਾਂਗੇ ਔਰ ਉਸ ਨਾਮ ਤੇ ਲੱਖਾਂ ਦੀਆਂ ਠੱਗੀਆਂ ਮਾਰ ਰਹੇ ਨੇ ਕਿ ਇਸ ਕੰਮ ਤੋਂ ਹਟ ਜਾਣ ਔਰ ਨੌਜਵਾਨ ਪੀੜੀ ਨੂੰ ਕਿਸੇ ਨੂੰ ਭੋਲੇ ਭਲੇ ਲੋਕਾਂ ਨੂੰ ਗੁਮਰਾਹ ਨਾ ਕਰਨ ਫੜੀ ਗਈਆਂ ਧੱਕੇ ਜਿਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗੇ ਉਹਨਾਂ ਦੀ ਕੋਈ ਵੈਰੀਫਾਈ ਕਰ ਵੀ ਕਰੋਗੇ ਤੁਸੀਂ ਹਾਂਜੀ ਬਿਲਕੁਲ ਜੀ ਅੱਜ ਅਸੀਂ ਲਿਸਟਾਂ ਤਿਆਰ ਕੀਤੀਆਂ ਨੇ ਟਰੈਵਲ ਏਜੰਟਸ ਦੀਆਂ ਜਿਨ੍ਹਾਂ ਨੇ ਲਾਇਸੈਂਸ ਲਿੱਤੇ ਨੇ ਪਰ ਉਹਨਾਂ ਦੇ ਲਾਇਸੈਂਸ ਐਕਸਪਾਇਰ ਹੋਏ ਨੇ ਉਹ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਕਿ ਕਿਹੜੇ ਕਿੰਨੇ ਟਰੈਵਲ ਏਜੰਟ ਦਾ ਕੰਮ ਕਰ ਰਹੇ ਨੇ ਲਾਇਸੈਂਸ ਐਕਸਪਾਇਰ ਹੋਣ ਦੇ ਉੱਤੇ ਵੀ ਔਰ ਜੇ ਸਾਨੂੰ ਇਹੋ ਜਿਹੇ ਜਿਹੜੇ ਵੀ ਫੜੇ ਜਾਂਦੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਏਗੀ ਫੜਨੇ ਪਾ ਸੰਸ ਕਈ ਨਵੇਂ ਬਣਾ ਦੇ ਫਿਰ ਉਹ ਟਰੈਵਲ ਜਿਹੜਾ ਵਾ ਉਹਦੇ ਨਾਂ ਤੇ ਹੋਰ ਕੋਈ ਖੋਲ ਲੈਂਦਾ ਫਿਰ ਕੀ ਹੋ ਏਜੰਟ ਦਾ ਇਮੀਗ੍ਰੇਸ਼ਨ ਦਾ ਕੰਮ ਕਰਨ ਦੇ लायक ਹੈ ਅਦਰਵਾਈਜ਼ ਜੇ ਕੋਈ ਆ ਗਾਂ ਕਿਸੇ ਨੂੰ ਦਿੰਦਾ ਹੈ ਤਾਂ ਫਿਰ ਉਹਦੇ ਤੇ ਐਫ ਆਈ ਆਰ ਮੈਡਮ ਜਿਹੜੇ ਪੰਜ ਪਤ ਤੁਸੀਂ ਪਰਚੇ ਦਰਜ ਕੀਤੇ ਹੋ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਉਹਨਾਂ ਦੀ ਸ਼ਿਕਾਇਤ ਹੈ ਜਾਂ ਕਿਸ ਤਰ੍ਹਾਂ ਦੀ ਹਾਂਜੀ ਰੀਸੈਂਟਲੀ ਸਾਡੇ ਤਰਨਤਾਰਨ ਤੋਂ ਵੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ ਅਸੀਂ ਉਹਨਾਂ ਦੇ ਬਿਆਨਾਂ ਤੇ ਵੀ ਟਰੈਵਲ ਏਜੰਟਸ ਦੇ ਖਿਲਾਫ ਪਰਚੇ ਦਰਜ ਕੀਤੇ ਔਰ ਉਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਦਰਖਾਸਤਾਂ ਚੱਲਦੀਆਂ ਪਈਆਂ ਸੀਗੀਆਂ ਜਿਹਦੇ ਬੇਸਿਸ ਤੇ ਅਸੀਂ ਪਰਚੇ ਦਿੱਤੇ ਕੁਝ ਮਨ ਹਾਈਲੈਂਟ ਸੈਂਟਰ ਵੀ ਹੈ ਜਿਹੜੇ ਅਗੇ ਬੇਨਾਲ ਲਸਸ ਤੋਂ ਜਾਂ ਅਗੇ ਲਸ ਮੈਂ ਉਹ ਵੀ ਸਾਰਾ ਚੈੱਕ ਕਰ ਰਿਹਾ ਕੀਤਾ ਜਾ ਰਿਹਾ ਅੱਜ ਅਸੀਂ ਇਹ ਹੀ ਡਿਊਟੀ ਲਗਾਈ ਹੈਗੀ ਹੈ ਆਪਣੇ ਸਾਰੇ ਐਸਚਓਜ਼ ਤੇ ਆਫੀਸਰਸ ਦੀ ਜਿਹੜਾ ਵੀ ਕੋਈ ਇਹੋ ਜਿਹਾ ਪਾਇਆ ਗਿਆ ਜਿਹੜਾ ਕਿ ਰੂਲਸ ਦੀ ਉਲੰਘਣਾ ਕਰਦਾ ਪਿਆ ਉਹਦੇ ਫਲਾਸਪ ਕਾਰਵਾਈ ਹੋਏਗੀ ਕਬੂਲ ਕੀਤਾ ਗਿਆ ਕਿ ਹੁੰਦਾ ਤਾਂ ਅਸੀਂ ਲੱਗੇ ਹੋਏ ਆ ਤਫਤੀਸ਼ ਚੱਲ ਰਹੀ ਹੈਗੀ ਇਹ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਪਹੁੰਚ ਗਏ ਆ ਕਿਉਂਕਿ ਹੁਣ ਸੱਤ ਹੋਇਆ ਹੈ ਕੰਮ ਤੱਕ ਕਾਫੀ ਅੱਗੇ ਆਪਣੇ ਘਰਾਂ ਤੋਂ ਅੱਗੇ ਪਿੱਛੇ ਹੋਏ ਹੋਏ ਨੇ ਅੱਛੇਤੀ ਫੜੇ ਜਾਣਗੇ ਕੀ ਪੀਲ ਕਰਨਾ ਚਾਹੁੰਦੀ ਹੁਣ ਲੋਕਾਂ ਦੇ ਜਿਹੜੇ ਅਜੰਡੇ ਜਿਹੜੇ ਏਜੰਟਸ ਹੈ ਜੀ ਉਹਨਾਂ ਨੂੰ ਇਹੀ ਹੈ ਕਿ ਆਪਣਾ ਜਿਹੜਾ ਜਿਸਨੇ ਵੀ ਕੰਮ ਕਰਨਾ ਹੈ ਆਪਣਾ ਲਾਇਸੈਂਸ ਲੈ ਕੇ ਕਰਨ ਔਰ ਪੋਲੀਪਾਣੀ ਜਨਤਾ ਨੂੰ ਗੁੰਮਰਾਹ ਨਾ ਕਰਨ ਔਰ ਬਾਕੀ ਲੋਕਾਂ ਲਈ ਵੀ ਮੇਰੀ ਇਹ ਹੀ ਅਪੀਲ ਹੈ ਕਿ ਜੇ ਬਾਹਰ ਜਾਣਾ ਹੈ ਤੇ ਆਪਾਂ ਪ੍ਰੋਪਰ ਚੈਨਲ ਇੱਕ ਰੂਲ ਮੁਤਾਬਕ ਜਾਈਏ ਉਹ ਟ੍ਰੈਵਲ ਏਜੰਟ ਨੂੰ ਆਪਾਂ ਕੰਟੈਕਟ ਕਰੀਏ ਜਿਹੜਾ ਕਿ ਲਾਇਸੈਂਸ ਹੋਲਡਰ ਹੈਗਾ ਵਾ ਕਿਸੇ ਦੇ ਚਾਂਸੇ ਦੇ ਵਿੱਚ ਇਦਾਂ ਨਾ ਆਈ ਓਕੇ